ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਟੇ ਦੀ ਦੇਗ, ਜਿਹਨੂੰ ਆਪਾਂ ਕੜਾਹ ਪ੍ਰਸ਼ਾਦ ਵੀ ਕਹਿੰਦੇ ਆ। ਜਿਸ ਤਰ੍ਹਾਂ ਆਪਾਂ ਗੁਰਦੁਆਰਾ ਸਾਹਿਬ ਤੋਂ ਦੇਗ ਲੈਂਦੇ ਆ, ਬਿਲਕੁਲ ਉਸ ਤਰ੍ਹਾਂ ਦੀ ਦੇਗ ਬਣਾ ਕੇ ਆਪਾਂ ਤਿਆਰ ਕਰਾਂਗੇ। ਦੇਗ ਬਣਾਉਣ ਲਈ ਆਪਾਂ ਕੀ ਕੀ ਸਮਾਨ ਲਿਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲਿਆ, ਇਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਦੇਗ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਦੇਗ ਬਣਾਉਣ ਲਈ ਆਪਾਂ ਇੱਕ ਕੌਲੀ ਕਣਕ ਦਾ ਆਟਾ ਲਿਆ, ਇੱਕ ਕੌਲੀ ਖੰਡ ਤੇ ਇੱਕ ਕੌਲੀ ਆਪਾਂ ਦੇਸੀ ਘਿਓ ਲਿਆ, ਤੇ ਸੇਮ ਨਾਪ ਦੀ ਕੌਲੀ ਹੈ ਜਿਹੜੀ, ਤਿੰਨ ਕੌਲੀਆਂ ਆਪਾਂ ਪਾਣੀ ਦਾ ਲਵਾਂਗੇ। ਪਾਣੀ ਦਾ ਆਪਾਂ ਨਾਪ ਲੈ ਲੈਂਦੇ ਹਾਂ। ਤਿੰਨ ਕੌਲੀਆਂ ਭਰ ਕੇ ਪਾਣੀ ਦਾ ਲਵਾਂਗੇ। ਲਓ ਜੀ, ਤਿੰਨ ਕੌਲੀਆਂ ਆਪਾਂ ਪਾਣੀ ਦੀਆਂ ਲੈ ਲਈਆਂ ਤੇ ਪਾਣੀ ਨੂੰ ਆਪਾਂ ਗਰਮ ਕਰ ਲੈਣਾ। ਠੰਡਾ ਪਾਣੀ ਆਪਾਂ ਦੇਗ ਦੇ ਵਿੱਚ ਨਹੀਂ ਲਵਾਂਗੇ। ਜਦੋਂ ਵੀ ਤੁਸੀਂ ਦੇਗ ਬਣਾਓ, ਹਮੇਸ਼ਾ ਪਾਣੀ ਗਰਮ ਕਰਕੇ ਹੀ ਲੈਣਾ। ਹਾਂਜੀ, ਦੇਗ ਬਣਾਉਣ ਦੇ ਲਈ ਆਪਾਂ ਲੋਹੇ ਦੀ ਕੜਾਈ ਦਾ ਇਸਤੇਮਾਲ ਕਰਾਂਗੇ। ਲੋਹੇ ਦੀ ਕੜਾਹੀ ਦੇ ਵਿੱਚ ਦੇਗ ਆ ਜਿਹੜੀ ਬਹੁਤ ਜ਼ਿਆਦਾ ਹੈਲਦੀ ਬਣਦੀ ਹੈ। ਇਹੀ ਕਾਰਨ ਹੈ ਕਿ ਜਦੋਂ ਵੀ ਗੁਰਦੁਆਰਾ ਸਾਹਿਬ ਵਿੱਚ ਦੇਗ ਬਣਾਈ ਜਾਂਦੀ ਹੈ, ਹਮੇਸ਼ਾ ਲੋਹੇ ਦੀ ਕੜਾਹੀ ਦਾ ਹੀ ਇਸਤੇਮਾਲ ਕੀਤਾ ਜਾਂਦਾ ਹੈ। ਤੇ ਇੱਧਰ ਕੜਾਹੀ ਆਪਣੀ ਗਰਮ ਹੋ ਰਹੀ ਹੈ ਤੇ ਫਿਰ ਚੰਗੀ ਤਰ੍ਹਾਂ ਗਰਮ ਹੋ ਲੈਣ ਦੇ, ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਘਿਓ ਪਾ ਦਿੰਦੇ ਹਾਂ। ਘਿਓ ਨੂੰ ਗਰਮ ਹੋਣ ਦੇਵਾਂਗੇ। ਘਿਓ ਆਪਣਾ ਗਰਮ ਹੋ ਗਿਆ ਜੀ ਤੇ ਹੁਣ ਆਪਾਂ ਇਹਦੇ ਵਿੱਚ ਆਟਾ ਪਾ ਦਿੰਦੇ ਹਾਂ ਤੇ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲਾਂਗੇ। ਹੁਣ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਭੁੰਨ ਲਾਂਗੇ। ਆਟਾ ਭੁੰਨਦੇ ਸਮੇਂ ਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ।
ਆ ਦੇਖੋ ਜੀ, ਆਟਾ ਆਪਣਾ ਭੁੱਜਣਾ ਸ਼ੁਰੂ ਹੋ ਗਿਆ ਤੇ ਇਹਦਾ ਕਲਰ ਆ ਜਿਹੜਾ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਥੋੜੀ ਥੋੜੀ ਇਹਦੇ ਵਿੱਚੋਂ ਸਮੈਲ ਵੀ ਆਉਣ ਲੱਗੀ। ਥੋੜੀ ਦੇਰ ਆਪਾਂ ਆਟਾ ਹੋਰ ਭੁੰਨਾਂਗੇ। ਆ ਦੇਖੋ ਜੀ, ਕਾਫੀ ਕਲਰ ਚੇਂਜ ਹੋ ਗਿਆ ਆਪਣੇ ਆਟੇ ਦਾ। ਇੱਕ ਦੋ ਮਿੰਟ ਲਈ ਆਪਾਂ ਹੋਰ ਭੁੰਨ ਲੈਣਾ। ਲਓ ਜੀ, ਆਪਣਾ ਆਟਾ ਜਿਹੜਾ ਬਿਲਕੁਲ ਭੁੱਜ ਗਿਆ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕਲਰ ਆਇਆ। ਤੇ ਇਸ ਤੋਂ ਡਾਰਕ ਨਹੀਂ ਆਪਾਂ ਕਰਨਾ, ਨਹੀਂ ਤਾਂ ਆਪਣੇ ਜਿਹੜੇ ਦੇਗ ਦਾ ਕਲਰ ਆ ਉਹ ਥੋੜਾ ਡਾਰਕ ਡਾਰਕ ਜਿਹਾ ਆਏਗਾ। ਮੀਡੀਅਮ ਫਲੇਮ ਤੇ ਆਟਾ ਭੁੰਨਦੇ ਹੋਏ ਆਪਾਂ ਨੂੰ ਛੇ ਸੱਤ ਮਿੰਟ ਲੱਗੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਹਿਲਾ ਲੈਣਾ ਇਹਨੂੰ ਚੰਗੀ ਤਰ੍ਹਾਂ। ਗੈਸ ਦਾ ਫਲੇਮ ਆਪਾਂ ਮੀਡੀਅਮ ਹੀ ਰੱਖਿਆ ਹਜੇ ਵੀ। ਤੇ ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾ ਦਾਂਗੇ। ਪਾਣੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਹਿਲਾਉਂਦੇ ਰਹਿਣਾ, ਰੁਕਣਾ ਨਹੀਂ, ਤਾਂ ਜੋ ਇਹਦੇ ਵਿੱਚ ਕੋਈ ਗੁਠਲੀ ਵਗੈਰਾ ਨਾ ਰਹੇ। ਇਸ ਤਰ੍ਹਾਂ ਹਿਲਾਉਂਦੇ ਰਹੋ ਤੇ ਗੈਸ ਦਾ ਫਲੇਮ ਹੈ ਜਿਹੜਾ ਆਪਾਂ ਫੁੱਲ ਕਰ ਲਾਂਗੇ। ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਆ ਦੇਖੋ, ਦੇਗ ਜਿਹੜੀ ਆਪਣੀ ਸੰਘਣੀ ਹੋਣੀ ਸ਼ੁਰੂ ਹੋ ਗਈ। ਹੁਣ ਆਪਾਂ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦੇ ਜਿਹੜੇ ਆ ਹੈਗੇ ਬਬਲਸ ਆਉਣੋਂ ਨਾ ਹਟ ਜਾਣ। ਤਾਂ ਦੇਖੋ ਜੀ, ਤਿੰਨ ਚਾਰ ਮਿੰਟ ਹੋ ਗਏ ਪਾਣੀ ਪਾਉਣ ਤੋਂ ਬਾਅਦ ਆਪਾਂ ਨੂੰ ਭੁੰਨਦੇ ਹੋਏ, ਤੇ ਹਜੇ ਵੀ ਇਹਦੇ ਵਿੱਚ ਜਿਹੜੇ ਬਬਲਸ ਆ ਰਹੇ ਆ, ਤੇ ਹਜੇ ਆਪਾਂ ਇਹਨੂੰ ਦੋ ਤਿੰਨ ਮਿੰਟ ਲਈ ਹੋਰ ਪੱਕਣ ਦੇਵਾਂਗੇ। ਆ ਦੇਖੋ ਜੀ, ਪਾਣੀ ਪਾਉਣ ਤੋਂ ਬਾਅਦ ਸੱਤ ਅੱਠ ਮਿੰਟ ਹੋ ਗਏ ਆਪਾਂ ਨੂੰ ਭੁੰਨਦੇ ਹੋਏ ਤੇ ਦੇਗ ਆਪਣੀ ਬਣ ਕੇ ਬਿਲਕੁਲ ਤਿਆਰ ਆ। ਦੇਖੋ, ਦੇਗ ਨੇ ਘਿਓ ਛੱਡਣਾ ਸ਼ੁਰੂ ਕਰਤਾ। ਆ ਦੇਖੋ, ਇਸ ਤਰ੍ਹਾਂ ਜਦੋਂ ਘੁੰਮਣ ਲੱਗ ਜੇ ਉਦੋਂ ਆਪਣੀ ਦੇਗ ਆ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਆ ਦੇਖ ਸਕਦੇ ਹੋ ਤੁਸੀਂ, ਘਿਓ ਛੱਡਣਾ ਸ਼ੁਰੂ ਕਰਤਾ ਦੇਗ ਨੇ। ਆ ਦੇਖੋ, ਜਦੋਂ ਇਸ ਪੋਜੀਸ਼ਨ ਦੇ ਵਿੱਚ ਆ ਜੇ ਤਾਂ ਆਪਣੀ ਦੇਗ ਬਣ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਗੈਸ ਬੰਦ ਕਰ ਦਿੰਦੇ ਤੇ ਇਹਨੂੰ ਆਪਾਂ ਡੋਂਗੇ 'ਚ ਕੱਢਦੇ ਹਾਂ। ਲਓ ਜੀ, ਦੇਗ ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਇਹਨੂੰ ਆਪਾਂ ਆਟੇ ਦੀ ਦੇਗ, ਕੜਾਹ ਪ੍ਰਸ਼ਾਦ ਜਾਂ ਆਟੇ ਦਾ ਹਲਵਾ ਵੀ ਕਹਿ ਸਕਦੇ ਹਾਂ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਆਟੇ ਦੀ ਦੇਗ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।